ਰਾਜਵੀਰ ਜਵੰਦਾ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਉਹ ਇਹੋ ਜਿਹਾ ਕਲਾਕਾਰ ਸੀ ਜਿਹੜਾ ਇਹਨਾਂ ਯੂਥ ਫੈਸਟੀਵਲਾਂ ਦੇ ਵਿੱਚੋਂ ਉੱਠ ਕੇ ਆਪਣੀ ਕਲਾ ਦਿਖਾ ਕੇ ਇੱਕ ਵੱਡਾ ਨਾਮ ਬਣਾ ਗਿਆ।
ਜਵੰਦਾ ਮੇਰੇ ਕੋਲ ਆਇਆ ਸੀਗਾ ਤੇ ਮੈਂ ਉਹਨੂੰ ਪੁੱਛਿਆ ਸੀ ਕਿ ਤੇਰੇ 'ਚ ਫਨ ਕੀ ਹੈਗਾ ਵਾ, ਤੇ ਉਹ ਕਹਿੰਦਾ ਮੈਂ ਤੁੰਬੀ ਵਜਾਉਣਾ ਬਹੁਤ ਵਧੀਆ।
ਜੀ। ਅੱਛਾ।
ਤੇ ਪ੍ਰਿੰਸੀਪਲ ਸਾਹਿਬ ਕਹਿੰਦੇ ਕਿ ਮੈਂ ਤੁੰਬੀ ਸੁਣ ਕੇ ਹੀ ਕਹਿੰਦਾ ਮੈਂ ਉਹਨਾਂ ਨੂੰ ਐਡਮਿਸ਼ਨ ਦਿੱਤੀ ਸੀ। ਰਾਜਵੀਰ ਜਵੰਦਾ ਮੇਰਾ ਇਮੀਡੀਏਟ ਜੂਨੀਅਰ ਸੀ। ਯੂਥ ਫੈਸਟੀਵਲ ਦੇ ਮੌਕੇ ਤੇ ਮੈਂ ਉਹਨੂੰ ਦੇਖਦਾ ਹੁੰਦਾ ਸੀ, ਕਿਉਂਕਿ ਮੈਂ ਯੂਥ ਫੈਸਟੀਵਲ 'ਚ ਕੁਇਜ਼ 'ਚ ਜਾਂਦਾ ਹੁੰਦਾ ਸੀ।
ਹੂੰ।
ਤੁਸੀਂ ਦੇਖਿਆ ਹੋਣਾ ਇੱਕ ਰਾਜਵੀਰ ਜਵੰਦਾ ਦੀ ਕਾਲਜ ਦੀ ਇੱਕ ਵੀਡੀਓ ਬਹੁਤ YouTube ਤੇ ਅਪਲੋਡ ਹੋਈ ਹੋਈ ਹੈਗੀ ਹੈ, ਹਨਾ।
ਹਾਂ ਜੀ।
ਯੂਥ ਫੈਸਟੀਵਲ ਦੀ ਸ਼ਾਨ ਹੁੰਦਾ ਸੀ ਰਾਜਵੀਰ ਜਵੰਦਾ। ਜਿਸ ਤਰ੍ਹਾਂ ਇਹ ਲੋਕ ਇੱਥੇ ਪਾਰਟੀਸਪੇਟ ਕਰਦੇ ਆਮ ਲੋਕਾਂ ਵਾਂਗੂ, ਉਸੇ ਤਰ੍ਹਾਂ ਰਾਜਵੀਰ ਜਵੰਦਾ ਪਾਰਟੀਸਪੇਟ ਕਰਦਾ ਸੀਗਾ। ਤੇ ਜੇ ਰਾਜਵੀਰ ਜਵੰਦਾ ਰਾਜਵੀਰ ਜਵੰਦਾ ਬਣਿਆ ਵਾ, ਉਹ ਪੰਜਾਬ ਯੂਨੀਵਰਸਿਟੀ ਦੇ ਯੂਥ ਫੈਸਟੀਵਲਾਂ ਕਰਕੇ ਬਣਿਆ।
ਹੂੰ।
ਖਾਸੀਅਤ ਹੋਰ ਸੀਗੀ, ਚਾਹੇ ਉਸ ਬੰਦੇ ਨੇ ਨਾਮ ਕਮਾ ਲਿਆ ਸੀ, ਪਰ ਉਹ ਬੰਦਾ ਜ਼ਮੀਨ ਨਾਲ ਜੁੜਿਆ ਹੋਇਆ ਸੀ।
ਹੂੰ। ਬਿਲਕੁਲ।
ਹਾਂ, ਜੋ ਮੈਂ ਖੁਦ ਮਹਿਸੂਸ ਕੀਤਾ ਹੈਗਾ ਵਾ ਕਿ ਬਹੁਤੇ ਲੋਕ ਮੋਹਾਲੀ ਚਲੇ ਜਾਂਦੇ ਰਹਿਣ ਨੂੰ, ਚੰਡੀਗੜ੍ਹ ਚਲੇ ਜਾਂਦੇ ਸੀ, ਉਹਨੇ ਪੋਨਾ ਨਹੀਂ ਛੱਡਿਆ ਸੀ। ਲੋਕੀ ਹਟੇ ਨਹੀਂ ਕਿ ਰਾਜਵੀਰ ਜਵੰਦਾ ਤੂੰ ਬਸ ਨਾ ਕਰ ਹੁਣ।
ਅੱਛਾ।
ਤੇ ਇਹ ਤੁਸੀਂ ਰਾਜਵੀਰ ਜਵੰਦੇ ਨੇ ਵੈਸੇ ਵੀ ਕਿਸੇ ਵੀ ਵਿਆਹ 'ਚ ਅਖਾੜਾ ਲਗਾਇਆ ਨਾ, ਤੇ ਕਿਸੇ ਨੇ ਉਹਨੂੰ ਨਿੰਦਿਆ ਨਹੀਂ।
ਹੂੰ। ਬਿਲਕੁਲ, ਰੌਣਕਾਂ ਵਧਾਈਆਂ।
ਹਾਂ, ਰੌਣਕਾਂ ਪੂਰੀਆਂ ਵਧਾਈਆਂ ਉਸ ਬੰਦੇ ਨੇ, ਕਿਉਂਕਿ ਕਲਾ ਸੀਗੀ, ਜ਼ਮੀਨ ਨਾਲ ਜੁੜਿਆ ਹੋਇਆ ਬੰਦਾ ਸੀਗਾ।
ਬਹੁਤ ਹੀ ਵੱਡਾ ਯੂਥ ਫੈਸਟੀਵਲ ਡੀਏਵੀ ਕਾਲਜ ਦੇ ਵਿੱਚ ਮਨਾਇਆ ਜਾ ਰਿਹਾ, ਜੋ ਕਿ 4 ਦਿਨ ਤੋਂ ਲਗਾਤਾਰ ਚੱਲ ਰਿਹਾ ਹੈ, ਤੇ ਉੱਥੇ ਹੀ ਜਗਰਾਉਂ ਦੇ ਡੀਏਵੀ ਕਾਲਜ ਦੇ ਜਿਹੜੇ ਅਸਿਸਟੈਂਟ ਪ੍ਰੋਫੈਸਰ ਸਾਡੇ ਨਾਲ ਮੌਜੂਦ ਨੇ। ਰਾਜਵੀਰ ਜਵੰਦਾ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਉਹ ਇਹੋ ਜਿਹਾ ਕਲਾਕਾਰ ਸੀ ਜਿਹੜਾ ਇਹਨਾਂ ਯੂਥ ਫੈਸਟੀਵਲਾਂ ਦੇ ਵਿੱਚੋਂ ਉੱਠ ਕੇ ਆਪਣੀ ਕਲਾ ਦਿਖਾ ਕੇ ਇੱਕ ਵੱਡਾ ਨਾਮ ਬਣਾ ਗਿਆ। ਅੱਜ ਵੀ ਯੂਨੀਵਰਸਿਟੀ, ਉਹਨਾਂ ਦਾ ਕਾਲਜ, ਉਹਨਾਂ ਦੇ ਸੀਨੀਅਰ, ਉਹਨਾਂ ਦੇ ਜੂਨੀਅਰ, ਉਹਨਾਂ ਦੇ ਕੁਲੀਗਸ, ਨਾਲ ਪੜ੍ਹਨ ਵਾਲੇ ਸਾਥੀ, ਹਰ ਕੋਈ ਉਹਨਾਂ ਨੂੰ ਸਰ ਯਾਦ ਕਰਦਾ ਹੈ। ਤੁਸੀਂ ਦੋ ਪਲ ਉਹਨਾਂ ਜਿਹੜੇ ਬਿਤਾਏ ਜਾਂ ਤੁਸੀਂ ਉਹਨਾਂ ਨੂੰ ਦੇਖਿਆ, ਕੀ ਸ਼ੇਅਰ ਕਰਨਾ ਚਾਹੁੰਦੇ ਹੋ?
ਦੇਖੋ, ਇਸ ਤਰ੍ਹਾਂ ਹੈ ਕਿ ਰਾਜਵੀਰ ਜਵੰਦਾ ਮੇਰਾ ਇਮੀਡੀਏਟ ਜੂਨੀਅਰ ਸੀ।
ਅੱਛਾ।
ਹਾਂ, ਐਜ਼ ਸੱਚ ਮੇਰਾ ਉਹਦੇ ਨਾਲ ਕੋਈ ਆਪਸੀ ਸਾਂਝ ਤਾਂ ਨਹੀਂ ਸੀ, ਬਟ ਯੂਥ ਫੈਸਟੀਵਲ ਦੇ ਮੌਕੇ ਤੇ ਮੈਂ ਉਹਨੂੰ ਦੇਖਦਾ ਹੁੰਦਾ ਸੀ, ਕਿਉਂਕਿ ਮੈਂ ਯੂਥ ਫੈਸਟੀਵਲ 'ਚ ਕੁਇਜ਼ 'ਚ ਜਾਂਦਾ ਹੁੰਦਾ ਸੀ।
ਹੂੰ। ਹੂੰ। ਠੀਕ ਹੈ।
ਤੇ ਤੁਸੀਂ ਦੇਖਿਆ ਹੋਣਾ ਇੱਕ ਰਾਜਵੀਰ ਜਵੰਦਾ ਦੀ ਕਾਲਜ ਦੀ ਇੱਕ ਵੀਡੀਓ ਬਹੁਤ YouTube ਤੇ ਅਪਲੋਡ ਹੋਈ ਹੋਈ ਹੈਗੀ ਹੈ, ਹਨਾ।
ਹਾਂ ਜੀ।
ਹਾਂ, ਉਸ ਦੇ ਵਿੱਚ ਮੈਂ ਵੀ ਪਿੱਛੇ ਸੀਗਾ।
ਅੱਛਾ।
ਹਾਂ, ਉਹ ਉਸੇ ਟਾਈਮ ਹੀ ਰਿਕਾਰਡ ਕੀਤੀ ਗਈ ਸੀ, ਉਸ ਟਾਈਮ ਮੈਂ ਵੀ ਉਸੇ ਕੈਂਪਸ ਦੇ ਵਿੱਚ ਸੀ।
ਠੀਕ ਹੈ।
ਰਾਜਵੀਰ ਜਵੰਦਾ ਯੂਥ ਫੈਸਟੀਵਲ ਦੀ ਸ਼ਾਨ ਹੁੰਦਾ ਸੀ।
ਹੂੰ।
ਤੇ ਸਾਡੇ ਦੋ ਟੀਚਰ ਸੀ, ਪ੍ਰੋਫੈਸਰ ਕਰਮ ਸਿੰਘ ਸੰਧੂ ਤੇ ਮਰਹੂਮ ਪ੍ਰੋਫੈਸਰ ਬਰਾੜ ਸਰ।
ਹੂੰ। ਠੀਕ ਹੈ।
ਰਾਜਵੀਰ ਜਵੰਦਾ ਉਹਨਾਂ ਦਾ ਬਹੁਤ ਪਿਆਰਾ ਸੀ, ਕਿਉਂਕਿ ਉਹ ਲੋਕ ਇਸ ਸੀਗੇ ਜਿਨ੍ਹਾਂ ਨੇ ਹਰ ਯੂਥ ਫੈਸਟੀਵਲ 'ਚ ਆਪਣਾ ਤਨ ਮਨ ਧਨ ਲਗਾਇਆ ਹੋਇਆ ਸੀਗਾ।
ਹੂੰ। ਹੂੰ
ਤੇ ਰਾਜਵੀਰ ਜਵੰਦਾ ਜਿਸ ਤਰ੍ਹਾਂ ਇਹ ਲੋਕ ਇੱਥੇ ਪਾਰਟੀਸਪੇਟ ਕਰਦੇ ਆਮ ਲੋਕਾਂ ਵਾਂਗੂ, ਤੇ ਉਸੇ ਤਰ੍ਹਾਂ ਰਾਜਵੀਰ ਜਵੰਦਾ ਪਾਰਟੀਸਪੇਟ ਕਰਦਾ ਸੀਗਾ।
ਹੂੰ
ਤੇ ਜੇ ਰਾਜਵੀਰ ਜਵੰਦਾ ਰਾਜਵੀਰ ਜਵੰਦਾ ਬਣਿਆ ਵਾ, ਉਹ ਪੰਜਾਬ ਯੂਨੀਵਰਸਿਟੀ ਦੇ ਯੂਥ ਫੈਸਟੀਵਲਾਂ ਕਰਕੇ ਬਣਿਆ ਹੈਗਾ।
ਹੂੰ ਜੀ।
ਹਾਂ, ਮੈਨੂੰ ਇੱਕ ਹਜੇ ਵੀ ਵਾਕਿਆ ਯਾਦ ਆ, ਸਾਡੇ ਪ੍ਰਿੰਸੀਪਲ ਰਿਟਾਇਰ ਰਹੇ ਆ ਡਾਕਟਰ ਸਤੀਸ਼ ਕੁਮਾਰ ਸ਼ਰਮਾ, ਉਹ ਡਾਇਰੈਕਟਰ DAV managing committee ਦੇ ਵੀ ਰਹੇ ਆ।
ਹੂੰ ਹੂੰ
ਉਹ ਕਹਿੰਦੇ ਜਦੋਂ ਐਡਮਿਸ਼ਨ ਲੈਣ ਲਈ ਰਾਜਵੀਰ ਜਵੰਦਾ ਮੇਰੇ ਕੋਲ ਆਇਆ ਸੀਗਾ ਤੇ ਮੈਂ ਉਹਨੂੰ ਪੁੱਛਿਆ ਸੀ ਕਿ ਤੇਰੇ 'ਚ ਫਨ ਕੀ ਹੈਗਾ ਵਾ, ਤੇ ਉਹ ਕਹਿੰਦਾ ਮੈਂ ਤੁੰਬੀ ਵਜਾਉਣਾ ਬਹੁਤ ਵਧੀਆ।
ਜੀ। ਅੱਛਾ। ਓਕੇ।
ਉਹ ਕਹਿੰਦਾ ਤੇਰੀ ਤੁੰਬੀ ਕਿੱਥੇ ਆ? ਕਹਿੰਦੀ ਮੇਰੀ ਤੁੰਬੀ ਪਈ ਆ ਬਾਹਰ, ਆਫਿਸ ਦੇ ਅੰਦਰ ਨਹੀਂ ਲੈ ਕੇ ਆਉਣ ਦਿੱਤੀ ਸੀ।
ਹੂੰ ਹੂੰ
ਤੇ ਪ੍ਰਿੰਸੀਪਲ ਸਾਹਿਬ ਕਹਿੰਦੇ ਕਿ ਮੈਂ ਉਹਨਾਂ ਨੂੰ ਕਿਹਾ ਕਿ ਤੁੰਬੀ ਲੈ ਕੇ ਆ।
ਅੱਛਾ।
ਕਹਿੰਦਾ ਮੈਂ ਤੁੰਬੀ ਸੁਣ ਕੇ ਹੀ ਕਹਿੰਦਾ ਮੈਂ ਉਹਨਾਂ ਨੂੰ ਐਡਮਿਸ਼ਨ ਦਿੱਤੀ ਸੀ।
ਓਕੇ।
ਹਾਂ, ਸੋ ਕਲਾ ਸੀ, ਬਾਏ ਬਰਥ ਕਲਾ ਸੀ ਉਸ ਤਰ੍ਹਾਂ ਦੇ ਬੰਦਿਆਂ ਦੇ ਵਿੱਚ ਕਿ ਅਫਸੋਸ ਹੁੰਦਾ ਵਾ ਕਿ ਉਹ ਇੰਨੀ ਛੇਤੀ ਜਿਹੜਾ ਹੈਗਾ ਵਾ ਦੁਨੀਆ ਤੋਂ ਚਲੇ ਗਏ ਹੈਗੇ ਆ, ਪਰੰਤੂ ਯੂਥ ਫੈਸਟੀਵਲ ਦੀ ਜਾਨ ਰਾਜਵੀਰ ਜਵੰਦਾ ਸੀਗਾ।
ਕਲਾ ਸੀ। ਹੂੰ ਹੂੰ ਮਤਲਬ ਇਹ ਗੱਲ ਸਹੀ ਆ ਕਿ ਯੂਥ ਫੈਸਟੀਵਲ ਇਹੋ ਜਿਹੀ ਚੀਜ਼ ਆ ਜਿਹਨੇ ਬਹੁਤ ਸਾਰੇ ਇੰਡਸਟਰੀ ਨੂੰ ਕਲਾਕਾਰ ਦਿੱਤੇ ਆ, ਬਹੁਤ ਸਾਰੇ ਹੁਨਰਮੰਦ ਲੋਕ ਦਿੱਤੇ ਆ, ਜਿਨ੍ਹਾਂ ਨੂੰ ਸ਼ਾਇਦ ਅਸੀਂ ਭੁਲਾ ਨਹੀਂ ਸਕਦੇ। ਰਾਜਵੀਰ ਜਵੰਦਾ, ਉਹ ਤੁੰਬੀ ਜਾਂ ਹੋਰ ਸਾਜ਼ ਜਾਂ ਉਹਨਾਂ ਦਾ ਪਹਿਰਾਵਾ ਜਿਹੜਾ ਪੰਜਾਬੀ ਸੱਭਿਆਚਾਰ ਦੀ ਝਲਕ ਪੈਂਦੀ, ਉਹ ਸ਼ਾਇਦ ਅੱਜ ਆਪਣੇ ਜ਼ਿਹਨ ਦੇ ਵਿੱਚੋਂ ਕੋਈ ਭੁਲਾ ਹੀ ਨਹੀਂ ਸਕਦਾ।
ਬਿਲਕੁਲ, ਰਾਜਵੀਰ ਜਵੰਦਾ ਦੀ ਖਾਸੀਅਤ ਹੋਰ ਸੀਗੀ, ਚਾਹੇ ਉਸ ਬੰਦੇ ਨੇ ਨਾਮ ਕਮਾ ਲਿਆ ਸੀ ਪਰ ਉਹ ਬੰਦਾ ਜ਼ਮੀਨ ਨਾਲ ਜੁੜਿਆ ਹੋਇਆ ਸੀ।
ਹੂੰ ਬਿਲਕੁਲ।
ਹਾਂ, ਜੋ ਮੈਂ ਖੁਦ ਮਹਿਸੂਸ ਕੀਤਾ ਹੈਗਾ ਵਾ ਕਿ ਬਹੁਤੇ ਲੋਕ ਮੋਹਾਲੀ ਚਲੇ ਜਾਂਦੇ ਰਹਿਣ ਨੂੰ, ਚੰਡੀਗੜ੍ਹ ਚਲੇ ਜਾਂਦੇ ਸੀ, ਉਹਨੇ ਪੋਨਾ ਨਹੀਂ ਛੱਡਿਆ ਸੀ।
ਹਾਂ।
ਹਾਂ, ਇਹ ਖਾਸੀਅਤ ਹੈਗੀ। ਬਾਕੀ ਦੂਸਰਾ ਜਿਹੜਾ ਤੁਸੀਂ ਸਵਾਲ ਕੀਤਾ ਵਾ, ਇਹ ਕੋਈ ਵੀ ਯੂਨੀਵਰਸਿਟੀ ਆ ਯੂਥ ਫੈਸਟੀਵਲ ਕਰਵਾਉਂਦੀ ਆ, ਯੂਥ ਫੈਸਟੀਵਲ 'ਚ ਹੀ ਕੋਈ ਵੀ ਜਿਹੜਾ ਕਲਾਕਾਰ ਆ ਉਹ ਆਪਣੀ ਕਲਾ ਨੂੰ ਨਿਖਾਰਦਾ ਵਾ।
ਹੂੰ ਹੂੰ
ਉਹਨੂੰ ਸਭ ਤੋਂ ਪਹਿਲਾਂ ਬੇਸਿਕ ਪਲੇਟਫਾਰਮ ਹੀ ਯੂਥ ਫੈਸਟੀਵਲ ਤੋਂ ਮਿਲਦਾ ਹੈਗਾ ਵਾ।
ਜੀ।
ਰਾਜਵੀਰ ਜਵੰਦਾ ਵਰਗੇ ਬਹੁਤ ਲੋਕ ਹੈਗੇ ਆ ਜਿਹੜੇ ਇੱਥੇ ਤੱਕ ਉੱਠੇ ਹੋਏ ਹੈਗੇ ਆ।
ਹੂੰ ਹੂੰ
ਹਰ ਇੱਕ ਬੰਦਾ ਪੰਜਾਬ ਦੀ ਇੰਡਸਟਰੀ ਦਾ ਕਿਤੇ ਨਾ ਕਿਤੇ ਆਪਣੇ ਕਾਲਜ ਦੇ ਵਿੱਚ ਕਲਚਰ ਐਕਟੀਵਿਟੀਜ਼ ਦੇ ਵਿੱਚ ਪਾਰਟੀਸਪੇਟ ਕੀਤਾ ਵਾ, ਯੂਥ ਫੈਸਟੀਵਲ 'ਚ ਪਾਰਟੀ ਕੀਤਾ ਵਾ।
ਹੂੰ ਹੂੰ
ਸੋ ਇਹਨਾਂ ਯੂਥ ਫੈਸਟੀਵਲਾਂ ਦੀ ਬਹੁਤ ਵੱਡਾ ਇੱਕ ਦੇਣ ਆ।
ਜਦੋਂ ਤੁਸੀਂ ਉਹਨਾਂ ਨੂੰ ਪਰਫਾਰਮ ਕਰਦੇ ਦੇਖਿਆ ਤੁਸੀਂ ਉਹਨਾਂ ਨੂੰ, ਤਾਂ ਕਿੱਦਾਂ ਦਾ ਜੋਸ਼ ਹੁੰਦਾ ਸੀ ਲੋਕਾਂ ਦੇ ਵਿੱਚ, ਜਾਂ ਕਿੱਦਾਂ ਫਿਰ ਉਹ ਪ੍ਰਾਈਜ਼ ਵਿਨ ਕਰਕੇ ਉੱਥੋਂ ਹਟਦੇ ਸੀ?
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਮੈਂ ਤੁਹਾਨੂੰ ਪੁਰਾਣੀ ਗੱਲ ਛੱਡੋ, ਮੈਂ ਤੁਹਾਨੂੰ 2 ਸਾਲ ਪੁਰਾਣੀ ਗੱਲ ਦੱਸਦਾ ਵਾਂ।
ਹੂੰ
ਸਾਡੇ ਪ੍ਰੋਫੈਸਰ ਕਰਮ ਸਿੰਘ ਸੰਧੂ ਜੀ ਦੇ ਬੇਟੀ ਦੀ ਮੈਰਿਜ ਸੀ ਤੇ ਲੋਕੀਂ ਹਟੇ ਨਹੀਂ ਕਿ ਰਾਜਵੀਰ ਜਵੰਦਾ ਤੂੰ ਬਸ ਨਾ ਕਰ ਹੁਣ ਤੂੰ।
ਹੂੰ ਅੱਛਾ।
ਹਾਂ, ਤੇ ਇਹ ਤੁਸੀਂ ਰਾਜਵੀਰ ਜਵੰਦੇ ਨੇ ਵੈਸੇ ਵੀ ਕਿਸੇ ਵੀ ਵਿਆਹ 'ਚ ਅਖਾੜਾ ਲਗਾਇਆ ਨਾ ਤੇ ਕਿਸੇ ਨੇ ਉਹਨੂੰ ਨਿੰਦਿਆ ਨਹੀਂ।
ਹੂੰ ਬਿਲਕੁਲ।
ਹਾਂ, ਰੌਣਕਾਂ ਪੂਰੀਆਂ ਵਧਾਈਆਂ ਉਸ ਬੰਦੇ ਨੇ, ਕਿਉਂਕਿ ਕਲਾ ਸੀਗੀ, ਜ਼ਮੀਨ ਨਾਲ ਜੁੜਿਆ ਹੋਇਆ ਬੰਦਾ ਸੀਗਾ, ਇਹ ਉਸ ਦੇ ਖਾਸ ਗੁਣ ਸੀਗੇ ਉਸ ਬੰਦੇ ਦੇ।
ਰੌਣਕਾਂ ਵਧਾਈਆਂ ਉਹਨਾਂ ਨੇ। ਹੂੰ ਹੂੰ ਇੱਕ ਸਰ ਮਾਵਾਂ ਵਾਲਾ ਜਿਹੜਾ ਗਾਣਾ ਗਾਇਆ, ਉਹ ਉਹਨਾਂ ਦੀ ਜ਼ਿੰਦਗੀ ਤੇ ਢੁੱਕ ਗਿਆ। ਕੋਈ ਸੋਚ ਹੀ ਨਹੀਂ ਸਕਦਾ ਸੀ ਕਿ ਕਲਾਕਾਰ ਜਿਹੜੇ ਹੋਰ ਵੀ ਆ, ਜਿਹੜੇ ਉਹਨਾਂ ਨੇ ਗਾਣੇ ਗਾਏ, ਉਹਨਾਂ ਦੀ ਜ਼ਿੰਦਗੀ ਤੇ ਇਸ ਕਦਰ ਢੁਕੇ ਨੇ ਕਿ ਲੋਕ ਉਹਨਾਂ ਨੂੰ ਭੁਲਾ ਨਹੀਂ ਸਕਦੇ।
ਸੋਚ ਨਹੀਂ ਸਕਦਾ।
ਅੱਜ ਉਹਨਾਂ ਦੇ ਗਾਣੇ ਹੀ ਉਹਨਾਂ ਨੂੰ ਦਿਲ ਦੁਖਾ ਰਹੇ ਨੇ।
ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ, ਗਾਣੇ ਜਿਹੜੇ ਆ ਉਹ ਤੁਹਾਡੀ ਜ਼ਿੰਦਗੀ ਦਾ ਹੀ ਹਿੱਸਾ ਹੁੰਦੇ ਆ।
ਯਾਦ ਦਿਵਾਉਂਦੇ ਆ। ਹੂੰ
ਤੁਸੀਂ ਚੰਗੇ ਮਾੜੇ ਜਿਸ ਤਰ੍ਹਾਂ ਦੇ ਵੀ ਪਲ ਜੀਏ ਆ, ਗਾਣਾ ਤੁਹਾਡੇ ਉਸ ਜ਼ਿੰਦਗੀ ਨੂੰ ਬਿਆਨ ਕਰਦਾ, ਗਾਣੇ ਤੁਹਾਡੇ ਉਸ ਜ਼ਿੰਦਗੀ ਦੇ ਕਿਸੇ ਨਾ ਕਿਸੇ ਆਸਪੈਕਟ ਨੂੰ ਬਿਆਨ ਕਰਦੇ ਆ।
ਬਿਲਕੁਲ।
ਤੇ ਉਹ ਚੀਜ਼ ਤੁਹਾਡੇ ਸਾਹਮਣੇ ਆਂਦੀ ਹੀ ਹੈਗੀ।
ਜਦੋਂ ਤੁਹਾਨੂੰ ਪਤਾ ਲੱਗਾ ਸੀ ਜਾਂ ਯੂਨੀਵਰਸਿਟੀ ਜਾਂ ਕਾਲਜ ਨੂੰ ਪਤਾ ਲੱਗਾ ਸੀ ਤਾਂ ਕਿੱਦਾਂ ਦਾ ਰਿਐਕਸ਼ਨ ਸੀ ਸਾਰਿਆਂ ਦਾ?
ਦੇਖੋ, ਅਫਸੋਸ ਤਾਂ ਹੁੰਦਾ ਵਾ, ਮਨ ਦੁੱਖ ਹੁੰਦਾ ਵਾ।
ਬਿਲਕੁਲ।
ਇੱਕ ਬੰਦਾ, ਸੱਚਾ ਸੁੱਚਾ ਬੰਦਾ, ਅੱਛਾ ਕਾਬਲ ਬੰਦਾ ਤੇ ਬਹੁਤ ਛੋਟੀ ਉਮਰ 35 36 ਸਾਲ ਦੀ ਉਮਰ ਦਾ ਵਾਲਾ ਚਲਾ ਜਾਵੇ ਤਾਂ ਇਹਦਾ ਤਾਂ ਹਰ ਕਿਸੇ ਨੂੰ ਅਫਸੋਸ ਹੁੰਦਾ ਵਾ।
ਬਿਲਕੁਲ।
ਸਾਡੇ ਕਾਲਜ ਵੀ ਹਰ ਟੀਚਰ ਨੂੰ, ਹਰ ਸਟੂਡੈਂਟ ਨੂੰ ਇਸ ਚੀਜ਼ ਦਾ ਅਫਸੋਸ ਸੀਗਾ।
ਸੋ ਬਿਲਕੁਲ ਇਹਨਾਂ ਨੇ ਉਹ ਪਲ ਸਾਂਝੇ ਕੀਤੇ ਨੇ, ਕਿਉਂਕਿ ਰਾਜਵੀਰ ਜਵੰਦਾ ਨੂੰ ਅੱਜ ਹਰ ਕੋਈ ਉਹਨਾਂ ਨੂੰ ਯਾਦ ਕਰ ਰਿਹਾ ਹੈ, ਉਹਨਾਂ ਦੇ ਹਰ ਪਲ ਨੂੰ ਜਿਹੜਾ ਕੈਪਚਰ ਕਰ ਰਿਹਾ ਹੈ, ਕਿਉਂਕਿ ਕੋਈ ਇੰਟਰਵਿਊ ਸਾਹਮਣੇ ਆਉਂਦੀ ਆ, ਕੋਈ ਗੱਲ ਉਹਨਾਂ ਦੀ ਸਾਹਮਣੇ ਆਉਂਦੀ ਆ ਤਾਂ ਲੋਕ ਬਹੁਤ ਗੌਰ ਨਾਲ ਸੁਣ ਰਹੇ ਆ, ਕਿਉਂਕਿ ਉਮਰ ਉਹਨਾਂ ਦੀ ਜਾਣ ਵਾਲੀ ਨਹੀਂ ਸੀ ਇਸ ਕਦਰ। ਤਾਂ ਇਹਨਾਂ ਨੇ ਜਿਹੜੀਆਂ ਉਹ ਪਲ ਸਾਂਝੇ ਕੀਤੇ ਨੇ ਕਿ ਯੂਥ ਫੈਸਟੀਵਲ ਦੇ ਵਿੱਚੋਂ ਹੀ ਕਲਾਕਾਰ ਜਿਹੜਾ ਇਸ ਕਦਰ ਉੱਠਿਆ ਕਿ ਅੱਜ ਪੂਰੀ ਦੁਨੀਆ, ਪੂਰਾ ਪੰਜਾਬ ਅੱਜ ਉਸ ਗਾਇਕ ਦੇ ਲਈ ਰੋਇਆ ਵਾ। ਸੋ ਕਿਤੇ ਨਾ ਕਿਤੇ ਅੱਜ ਲੋੜ ਹੈ ਨੌਜਵਾਨ ਪੀੜ੍ਹੀ ਨੂੰ ਇਹਨਾਂ ਯੂਥ ਫੈਸਟੀਵਲ ਦੇ ਵਿੱਚ ਆਪਣੀ ਕਲਾ ਦਿਖਾਉਣ ਦੀ, ਆਪਣਾ ਕੌਨਫੀਡੈਂਸ ਹੋਰ ਵੱਡੀਆਂ ਸਟੇਜਾਂ ਤੱਕ ਪਹੁੰਚਾਉਣ ਦੀ।